ਰਾਈਟ। ਮੈਂਡੀ, ਤੁਸੀਂ ਫੋਰਨ ਵੀ ਦੇਖਿਆ ਹੈ, ਤੁਸੀਂ ਇੰਡੀਆ ਵੀ ਦੇਖਿਆ ਹੈ, ਲੇਕਿਨ ਤੁਸੀਂ ਹਮੇਸ਼ਾ ਵਾਪਸ ਆਉਂਦੇ ਹੋ, ਹੈ ਨਾ? ਤੁਹਾਨੂੰ ਜੜ੍ਹਾਂ ਤੁਹਾਡੀ ਵਾਪਸ ਲੈ ਕੇ ਆਉਂਦੀ ਹੈ। ਤੁਸੀਂ ਬਹੁਤ ਅ, ਬਾਰੀਕੀ ਨਾਲ ਸਮਝ ਸਕਦੇ ਹੋ, because ਅਸੀਂ ਇਸੇ ਫੋਰਨ ਘੁੰਮ ਕੇ ਆਉਂਦੇ, ਲੇਕਿਨ ਤੁਸੀਂ ਰਹਿੰਦੇ ਹੋ ਕਾਫੀ ਕਾਫੀ ਟਾਈਮ। ਸੋ ਤੁਸੀਂ ਕਿੱਦਾਂ ਕੰਪੇਅਰ ਕਰਦੇ ਹੋ, ਉੱਥੇ ਦੇ ਲੋਕਾਂ ਦਾ ਕੀ ਹਾਲ ਹੈਗਾ ਹੈ?
ਉੱਥੇ ਦੇ ਲੋਕਾਂ ਦਾ
ਕੀ ਹਾਲ ਹੈ, ਕੀ ਹੋ ਰਿਹਾ ਉੱਥੇ? ਉਹ ਵਾਪਸ ਆਉਣਾ ਚਾਹੁੰਦੇ ਆ ਤੇ ਆਪਣੇ ਪਰਿਵਾਰਾਂ ਨਾਲ ਗੱਲ ਨਹੀਂ ਕਰ ਕਰ ਪਾਉਂਦੇ ਜਦੋਂ।
ਸੀ, ਹੁਣ ਜਿਹੜੀ ਡਿਪੈਂਡਸ ਔਨ ਕਿਹੜੀ ਜਨਰੇਸ਼ਨ ਗਈ ਆ, you know ਜਿਹੜੇ ਤਾਂ ਯੰਗਸਟਰਸ ਗਏ ਨੇ, ਅਹ, ਕਾਫੀ ਹੱਦ ਤੱਕ ਕਾਫੀਆਂ ਨੇ ਪੜ੍ਹਾਈ ਕਰਕੇ ਜੌਬਸ ਤੇ ਲੱਗ ਗਏ ਨੇ, ਉਹ ਬੈਟਰ ਸਿਚੁਏਸ਼ਨ 'ਚ ਨੇ ਅਹ, ਉੱਥੇ ਜਾ ਕੇ, ਹੈ ਨਾ, ਜਿੱਥੇ ਉਹਨਾਂ ਦੀਆਂ ਪੇਮੈਂਟਸ, ਮਤਲਬ ਮੰਥਲੀ ਪੇ ਆਊਟ ਵੀ ਬੈਟਰ ਹੈ। ਅਹ, ਤੇ ਜਿਹੜੇ ਲੈਟਸ ਸੇ ਕਿ ਮੇਰੇ ਮਮ ਡੈਡ ਦੇ ਜਨਰੇਸ਼ਨ ਦੇ ਲੋਕ ਨੇ, ਜਿਨ੍ਹਾਂ ਨੇ ਰਿਟਾਇਰਮੈਂਟ ਇੱਥੇ ਵਾਪਸ ਆ ਕੇ ਕਰਨੀ ਆ, ਉਹਨਾਂ ਕੋਲ ਘਰ ਹੈਗੇ ਨੇ, ਉਹ ਕਰ ਸਕਦੇ ਨੇ। ਤੇ ਜਿਨ੍ਹਾਂ ਨੇ ਆਲਰੇਡੀ ਉੱਥੇ ਆਪਣਾ ਬਹੁਤ ਮਤਲਬ ਸਿਸਟਮ ਬਣਾਇਆ ਹੁੰਦਾ, ਉਹ ਵੀ ਜ਼ੀਰੋ ਤੋਂ ਸ਼ੁਰੂ ਕਰਕੇ ਆਪਣੇ ਪਰਿਵਾਰ ਬਣਾਏ ਹੋਏ ਨੇ, ਉਹ ਵੀ ਉਹਨਾਂ ਕੋਲ ਹੈਗਾ ਆ। ਉਹਨਾਂ ਕੋਲ ਦੋਨੋਂ ਦੁਨੀਆ ਦੇ ਬੈਸਟ ਬੈਸਟ ਹੈ ਕਿ ਉਹ ਉੱਧਰ ਵੀ ਰਹਿ ਸਕਦੇ ਨੇ, ਉਹ ਇੱਧਰ ਵੀ ਆ ਸਕਦੇ ਨੇ। ਬੰਦੇ ਤੇ ਡਿਪੈਂਡ ਹੈ ਕਿ ਉਹ ਕਿੰਨਾ ਉੱਧਰ ਰਹਿਣਾ ਚਾਹੁੰਦੇ ਨੇ, ਕਿੰਨਾ ਇੱਧਰ ਆਉਣਾ ਚਾਹੁੰਦੇ ਨੇ। ਯਾ, ਬਟ ਮੈਂ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਜਿੰਨੇ ਵੀ ਲੋਕ ਅ, ਖਾਸ ਕਰਕੇ ਦੁਆਬੇ ਸਾਈਡ ਤੋਂ, ਜੋ ਮੇਰਾ ਮੇਰੇ ਪਿੰਡ ਵੀ ਦੁਆਬੇ ਦੁਆਬੇ ਵਿੱਚ ਪੈਂਦਾ ਆ, ਐਂਡ ਉੱਥੋਂ I think ਸਭ ਤੋਂ ਪਹਿਲਾਂ ਗਏ ਸੀਗੇ ਲੋਕ ਬਾਹਰ, ਮੇਰੇ ਮਮ ਡੈਡ ਐਂਡ ਮੇਰੇ ਦਾਦਾ ਪ- ਅ, ਦਾਦਾ ਨਾਨੇ ਦੀ ਜਨਰੇਸ਼ਨ ਚੋਂ। ਉਹਨਾਂ ਨੇ ਮਤਲਬ ਕਿੰਨੀ ਮੁਸ਼ਕਿਲ ਨਾਲ ਉਹ ਜਾ ਕੇ ਉੱਥੇ ਇੱਕ ਇੱਦਾਂ ਦੇ, ਬੇਸ਼ੱਕ ਉਹ ਕੈਨੇਡਾ ਹੋਵੇ, ਬੇਸ਼ੱਕ ਉਹ ਇੰਗਲੈਂਡ ਹੋਵੇ, ਪਰ ਗੋਰਿਆਂ ਨੇ ਸਾਰਿਆਂ ਨੂੰ ਪਤਾ ਕਿ ਰਾਜ ਹੀ ਕੀਤਾ ਸੀ ਇੰਡੀਅਨਸ ਤੇ ਬਹੁਤ ਟਾਈਮ ਲਈ you know ਤਾਂ ਉੱਥੇ ਜਾ ਕੇ ਉਹਨਾਂ ਨਾਲ ਕਈਆਂ ਨੇ ਤੇ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕੀਤਾ, ਕਈਆਂ ਨੇ ਕੰਧੇ ਚੁੱਕ ਕੇ ਕੰਮ ਕੀਤਾ, ਮ- ਮਤਲਬ ਗੋਰਿਆਂ ਨੂੰ ਆਪਣੇ ਅੰਡਰ, ਹਾਂਜੀ, ਅ, ਆਪਣੇ ਮਤਲਬ ਕਿ ਬੌਸਸ ਬਣੇ, ਵੱਡੀਆਂ ਵੱਡੀਆਂ ਕੰਪਨੀਆਂ ਉਹਨਾਂ ਨੇ ਖੋਲੀਆਂ you know and ਦੇਖ ਕੇ it feels really nice, not that ਕਿ it just feels really good ਕਿ ਉਹਨਾਂ ਨੇ ਫਿਰ ਵੀ ਇੰਨੀ ਕੌਨਫੀਡੈਂਸ ਰੱਖੀ ਕਿ ਠੀਕ ਹੈ, ਬੇਸ਼ੱਕ ਬ੍ਰਿਟਿਸ਼ ਰਾਜ ਰਿਹਾ ਸਾਡੇ ਤੇ, ਪਰ ਉਹ ਡਰੇ ਨਹੀਂ।
ਹੂੰ ਹੂੰ ਹੂੰ
ਉਸੀ ਕੰਟਰੀ 'ਚ ਜਾ ਜਾ ਕੇ ਉਹਨਾਂ ਨੇ ਆਪਣੇ ਪਰਿਵਾਰ ਸੈੱਟ ਕੀਤੇ ਆਪਣੇ। ਮਤਲਬ ਇਦਾਂ ਹੁੰਦਾ ਸੀ, ਐਕਸਟੈਂਡਡ ਫੈਮਿਲੀਜ਼ ਹੁੰਦੀਆਂ ਸੀਗੀਆਂ, ਤਾਏ ਚਾਚੇ ਸਾਰੇ ਇਕੱਠੇ ਰਹਿੰਦੇ ਸੀਗੇ। ਸੋ ਇੱਕ ਜਣਾ ਬਾਹਰ ਜਾਂਦਾ ਸੀ, ਫਿਰ ਉਹ ਸਾਰਿਆਂ ਨੂੰ ਬੁਲਾ ਕੇ ਸੈੱਟ ਕਰਦਾ ਸੀ, ਫਿਰ ਇੰਡੀਆ ਪੈਸੇ ਭੇਜ ਕੇ ਵਿਆਹ ਕਰਵਾਉਂਦਾ ਸੀ। ਮਤਲਬ ਇੰਨਾ ਪਿਆਰ you know is it's too beautiful, because ਕੌਣ ਕਿਸੇ ਲਈ ਇੰਨਾ ਕਰਦਾ ਹੈ, ਬੇਸ਼ੱਕ ਉਹ ਪਰਿਵਾਰ ਕਿਉਂ ਨਾ ਹੋਵੇ। ਐਂਡ I think ਉਹਨਾਂ ਨੇ ਬਹੁਤ ਕੀਤਾ and I feel very proud, very proud.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।